ਗੱਡੀ ਜਾ ਰਹੀ ਤੇ ਮੂਹਰੇ ਜੀ, ਇਹ ਟਰੱਕ ਪਿੱਛੇ ਆ ਰਿਹਾ ਸੀ, ਟਰੱਕ ਨੇ ਮਾਰੀ ਫੇਟ। ਇਹ ਫਿਰ ਇਹ ਮੌਕੇ ਤੇ ਬਾਪ ਪੁੱਤਾਂ ਦੀ ਦੋਵਾਂ ਦੀ ਡੈਥ ਹੋਈ, ਪਿਛਲੀ ਸੀਟ ਤੇ ਬੈਠੇ ਤੇ ਤੇ ਇਹ ਬਹੂ ਤੇ ਇੱਕ ਮੁੰਡਾ ਹੋਰ ਤੀ, ਉਹ ਗੱਡੀ ਚਲਾ ਰਿਹਾ ਸੀ ਤੇ ਬਹੂ ਸਾਈਡ ਤੇ ਬੈਠੀ ਸੀ।
ਸੱਟਾਂ ਲੱਗੀਆਂ ਉਹਨਾਂ ਦੇ ਵੀ?
ਉਹਨਾਂ ਦੇ ਸੱਟਾਂ ਕਾਫੀ ਨੇ ਜੀ।
ਬਚਪਨ ਤੋਂ ਇਕੱਠੇ ਖੇਡੇ ਹਾਂ ਅਸੀਂ।
ਹੂੰ।
ਸੁਭਾਅ ਦਾ ਬੜਾ ਮਤਲਬ ਸ਼ਾਂਤ ਮੁੰਡਾ, ਰਿਸਪੈਕਟਫੁਲ, ਬੜਾ ਕੇਅਰਿੰਗ ਤੇ ਫੈਮਿਲੀ ਓਰੀਐਂਟਡ ਬੰਦਾ ਸੀ।
ਦੀ ਮੰਮੀ ਦੀ ਗੱਲ ਹੋਈ ਆ ਪਰਸੋਂ, ਇੱਕ ਦੋ ਦਿਨ ਪਹਿਲਾਂ, ਤੇ ਉਹ ਕਹਿੰਦੀ ਵੀ, ਮੈਂ ਕਿਹਾ ਤੂੰ ਕਹਿੰਦੀ ਵੀ ਆਉਣ ਨੂੰ, ਕਹਿੰਦੀ ਮੈਂ ਆਉਂਗੀ, ਨੀਟੂ ਹੋਰੀ ਘੁੰਮਣ ਗਏ ਨੇ ਅਮਰੀਕਾ, ਵੀ ਉਦੋਂ ਬਾਅਦ ਮੈਂ ਆਉਂਗੀ, ਵੀ ਟਿਕਟ ਕਰਾਉਣਗੇ ਮੇਰੀ।
ਹੂੰ। ਹੂੰ। ਜੀ।
ਉਦੋਂ ਬਾਅਦ ਤਾਂ ਕੰਮ ਹੋ ਗਿਆ ਜੀ, ਹੁਣ ਕਿਹਨੇ ਆਉਣਾ ਕਿਹਨੇ ਆਉਣਾ।
ਸੁਪਨਾ ਤਾਂ ਉਹਦਾ ਉਹੀ ਸੀ ਵੀ ਜਿਹੜਾ ਸਾਰਾ ਵੀ ਆਪਾਂ ਸੈੱਟ ਹੋ ਕੇ ਆਪਾਂ ਆਪਣਾ ਪਰਿਵਾਰ ਸਭ ਖੁਸ਼ਹਾਲ ਹੋਵੇ, ਇਹ ਸਾਰਾ ਸੁਪਨਾ ਲੈ ਕੇ ਉਹ ਗਿਆ ਸੀ।
ਖੁਸ਼ਹਾਲ ਹੋਵੇ।
ਇਹ ਗਏ ਸੀਗੇ ਅਮਰੀਕਾ ਘੁੰਮਣ, ਆਪਣੀ ਐਨੀਵਰਸਰੀ ਸੈਲੀਬ੍ਰੇਟ ਸੈਲੀਬ੍ਰੇਟ ਕਰਨ।
ਅੱਛਾ, ਮੇਰੇ ਨੂੰ ਸੁਣਾਉਣ ਗਏ ਸੀ ਉੱਥੇ।
ਹਾਂਜੀ ਹਾਂਜੀ। ਤੇ ਆਉਂਦੇ ਹੋਏ ਉਹਨਾਂ ਨਾਲ ਆਪਣੇ ਫੈਮਿਲੀ ਮੈਂਬਰਸ ਨੇ ਕੁਝ, ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਤੇ ਆਪਣਾ ਵਾਪਸ ਆਪਣੇ ਘਰੇ ਜਾ ਰਹੇ ਸੀ ਤੇ ਗੱਡੀ 'ਚ ਇਹ ਐਕਸੀਡੈਂਟ ਹੋਇਆ ਉਹਨਾਂ ਦਾ।
ਸਮਾਣੇ ਦੇ ਪਿੰਡ ਫਤਿਹਗੜ੍ਹ ਛੰਨਾ ਦਾ ਰਹਿਣ ਵਾਲਾ ਪ੍ਰਦੀਪ ਕੁਮਾਰ ਸ਼ਰਮਾ ਪੰਦਰਾਂ ਸਾਲ ਪਹਿਲਾਂ ਪਲੱਸ ਟੂ ਦੀ ਪੜ੍ਹਾਈ ਕਰਕੇ ਕੈਨੇਡਾ ਆਪਣੇ ਪਰਿਵਾਰ ਦੀ ਖੁਸ਼ਹਾਲੀ ਦੇ ਸੁਪਨੇ ਲੈ ਕੇ ਗਿਆ ਸੀ। ਉੱਥੇ ਜਾ ਕੇ ਉਸ ਦਾ ਵਿਆਹ ਦਿੱਲੀ ਦੀ ਇੱਕ ਲੜਕੀ ਅੰਸਲਾ ਨਾਲ ਹੋ ਗਿਆ ਤੇ ਉਹਨਾਂ ਦਾ ਇੱਕ ਬੇਟਾ ਹੋਇਆ ਹਿਆਂਸ, ਜਿਸ ਦੀ ਉਮਰ ਸੱਤ ਸਾਲ ਦੇ ਕਰੀਬ ਹੈ। ਉਹ ਆਪਣੀ ਮੈਰਿਜ ਐਨੀਵਰਸਰੀ ਮਨਾਉਣ ਦੇ ਲਈ ਅਮਰੀਕਾ ਗਿਆ ਸੀ, ਜਿੱਥੇ ਉਸਦੇ ਕੁਝ ਰਿਸ਼ਤੇਦਾਰ ਰਹਿੰਦੇ ਸੀ। ਜਦੋਂ ਉਹ ਵਾਪਸ ਕੈਨੇਡਾ ਦੇ ਵਿੱਚ ਆਪਣੀ ਕਾਰ ਰਾਹੀਂ ਬਰੈਂਪਟਨ ਆ ਰਿਹਾ ਸੀ ਤਾਂ ਉਹਨਾਂ ਦੀ ਕਾਰ ਟਰੱਕ ਨਾਲ ਟਕਰਾ ਗਈ, ਜਿਸ ਨਾਲ ਪ੍ਰਦੀਪ ਕੁਮਾਰ ਤੇ ਉਸਦੇ ਬੇਟੇ ਦੀ ਹਾਦਸੇ ਦੇ ਵਿੱਚ ਮੌਤ ਹੋ ਗਈ ਤੇ ਉਸਦੀ ਪਤਨੀ ਜ਼ਖਮੀ ਹੋ ਗਈ। ਉਸ ਨੂੰ ਕੈਨੇਡਾ ਦੇ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਪ੍ਰਦੀਪ ਕੁਮਾਰ ਦੇ ਜੱਦੀ ਪਿੰਡ ਫਤਿਹਗੜ੍ਹ ਛੰਨਾ ਵਿੱਚ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਚਾਚੀ ਕਰਮਜੀਤ ਨਾਲ ਗੱਲਬਾਤ ਕਰਨ ਤੇ ਉਹਨਾਂ ਨੇ ਕਿਹਾ ਕਿ ਸਾਡਾ ਬੱਚਾ ਬਹੁਤ ਹੀ ਸਮਝਦਾਰ ਸੀ, ਪਰਿਵਾਰ ਦੇ ਨਾਲ ਬਹੁਤ ਹੀ ਮਿਲਣਸਾਰ ਸੀ, ਪਿੰਡ ਵਾਲਿਆਂ ਦੇ ਨਾਲ ਵੀ ਉਹ ਮਿੱਠਾ ਬੋਲਦਾ ਸੀ ਤੇ ਸਭ ਦਾ ਮਨ ਮੋਹ ਲੈਂਦਾ ਸੀ। ਇਸ ਹਾਦਸੇ ਵਿੱਚ ਪਰਿਵਾਰ ਨੂੰ ਜੋ ਘਾਟਾ ਹੋਇਆ ਉਹ ਕਦੇ ਪੂਰਾ ਨਹੀਂ ਹੋਵੇਗਾ।
ਕੀ ਨਾਮ ਆਪ ਜੀ ਦਾ?
ਸੁਰਿੰਦਰ ਕੁਮਾਰ ਹੈ ਜੀ।
ਹਾਂ, ਇਹ ਆਪਣਾ ਭਤੀਜਾ ਹੈ, ਭਰਾ ਦਾ ਬੇਟਾ ਸੀ?
ਹਾਂ, ਭਰਾ ਦਾ ਬੇਟਾ ਹੈ।
ਹਾਂ, ਕਿੰਨੇ ਸਾਲਾਂ ਤੋਂ ਕੈਨੇਡਾ ਗਿਆ ਹੈ?
ਇਹਨੂੰ ਹੋ ਗਏ ਜੀ ਚੌਦਾਂ ਪੰਦਰਾਂ ਸਾਲ ਜੀ।
ਕਿਹੜੇ ਦੇਸ਼ 'ਚ ਰਹਿ- ਕਿਹੜੇ ਸ਼ਹਿਰ 'ਚ ਰਹਿ ਰਿਹਾ ਸੀ?
ਇਹ ਬਰੈਂਪਟਨ 'ਚ ਰਹਿੰਦਾ ਸੀ ਪਹਿਲਾਂ ਜੀ।
ਤੇ ਕੰਮ ਕੀ ਕਰ ਰਿਹਾ ਸੀ ਉੱਥੇ?
ਪਹਿਲਾਂ ਤਾਂ ਕੰਪਨੀ 'ਚ ਲੱਗਿਆ ਹੋਇਆ ਸੀ।
ਜੀ।
ਉਸ ਤੋਂ ਬਾਅਦ ਇਹ ਗੱਡੀਆਂ ਮਤਲਬ ਸਿਖਾਉਣ ਲੱਗ ਗਿਆ ਬੱਚਿਆਂ ਨੂੰ।
ਹੂੰ।
ਫਿਰ ਇਹ ਇਹਦੀ ਸਿਸਟਰ ਤੀ ਹੋਰ ਹੋਰ ਸਾਈਡ ਤੀ, ਉਹਨੇ ਮਕਾਨ ਲੈ ਲਿਆ।
ਹੂੰ।
ਉਸ ਤੋਂ ਬਾਅਦ ਫਿਰ ਉਹ ਕਹਿਣ ਲੱਗੀ ਵੀ ਤੂੰ ਵੀ ਮਕਾਨ ਇੱਥੇ ਲੈ ਲਾ, ਸਸਤੇ ਨੇ।
ਉੱਥੇ ਲੈ ਲਿਆ, ਫਿਰ ਇਹਨੂੰ ਰੋਡਵੇਜ਼ 'ਚ ਉੱਥੇ ਅਹ, ਨੌਕਰੀ ਮਿਲ ਗਈ।
ਕੈਨੇਡਾ ਰੋਡ ਦੇ।
ਹਾਂ, ਫਿਰ ਉਹ ਦੋ ਕੁ ਦੋ ਘੰਟਿਆਂ ਦਾ ਰਸਤਾ ਪਰਾਂ ਗੁੱਡੀਆ ਤੋਂ ਸਾਈਡ ਤੇ ਅੱਗੇ ਲੰਘ ਗਿਆ।
ਭੈਣ ਵੀ ਉੱਥੇ ਰਹਿੰਦੀ ਸੀ?
ਭੈਣ ਵੀ ਉੱਥੇ ਰਹਿੰਦੀ ਹੈ।
ਭੈਣ ਨੀਸਾ ਉੱਥੇ, ਨੀਸਾ ਮਤਲਬ ਤੁਹਾਡੀ ਭੈਣ।
ਹਾਂ, ਨੀਸਾ ਉੱਥੇ ਰਹਿੰਦੀ ਹੈ, ਜਮਾਈ ਰਹਿੰਦਾ ਹੈ, ਉਹਦੀ ਗੁੱਡੀਆ ਤੀ, ਇਹਦਾ ਬੇਟਾ ਤੇ ਇਹਦੀ ਮੰਮੀ।
ਇਹ ਘਟਨਾ ਜੋ ਤੁਸੀਂ ਦੱਸ ਰਹੇ, ਪਰਿਵਾਰ ਅਮਰੀਕਾ ਗਿਆ, ਉੱਥੋਂ ਵਾਪਸ ਆ ਰਿਹਾ ਸੀ, ਅਮਰੀਕਾ ਤੋਂ ਵਾਪਸ ਆਇਆ?
ਹਾਂ ਹਾਂ ਜੀ, ਪਹਿਲਾਂ ਇਹ ਇਹਦੀ ਐਨੀਵਰਸਰੀ ਸੀ ਉਨੱਤੀ ਤਰੀਕ ਦੀ।
ਹੂੰ
ਇਹ ਕਹਿੰਦੇ ਵੀ ਚੱਲ ਘੁੰਮੇ ਆਉਣਾ ਨਾਲੇ ਅਮਰੀਕਾ ਰਿਸ਼ਤੇਦਾਰ ਤੇ ਬਹੂ ਦੇ ਦਿੱਲੀ ਦੀ ਬਹੂ ਵੀ ਉੱਥੇ ਜਾ ਕੇ ਵੀ ਆਪਾਂ ਨਾਲੇ ਸਾਰੇ ਰਿਸ਼ਤੇਦਾਰਾਂ ਨੂੰ ਮਿਲ ਆਵਾਂਗੇ, ਨਾਲੇ ਐਨੀਵਰਸਰੀ ਮਿਲਾ ਲਾ ਕਰ ਲਾਂਗੇ।
ਹੂੰ ਹੂੰ ਹੂੰ
ਉੱਥੋਂ ਗੱਡੀ ਲੈ ਗਏ ਆਪਦੀ ਸਿਪ ਛੁੱਪ 'ਚ ਚੜਾ ਕੇ, ਉੱਥੋਂ ਮਤਲਬ ਵਾਪਸ ਇਹ ਗੱਡੀ 'ਚ ਆ ਗਏ ਬਰੈਂਪਟਨ ਅਮਰੀਕਾ ਤੋਂ ਘੁੰਮ ਫਿਰ ਕੇ।
ਹੂੰ
ਉੱਥੋਂ ਇਹ ਰਾਤ ਰਹੇ ਸਾਰੇ ਉੱਥੇ ਰਿਸ਼ਤੇਦਾਰ, ਹੋਰ ਕਾਫੀ ਰਿਸ਼ਤੇਦਾਰ ਨੇ ਸਾਡੇ, ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਇਹ ਮਤਲਬ ਉੱਥੇ ਇਹ ਕੈਨੇਡਾ ਦੇ ਗਿਆਰਾਂ ਦੇ ਟਾਈਮ ਇਹ ਚੱਲ ਪਏ ਪਰਸੋਂ।
ਜਦ ਪ੍ਰਦੀਪ ਗਿਆ, ਉਹਦੇ ਮਨ 'ਚ ਇੱਥੇ ਜ਼ਮੀਨ ਜ਼ਮੀਨ ਆਂਦੀ ਸੀ ਤੁਹਾਨੂੰ ਤੁਹਾਡੇ ਭਰਾ ਦੇ ਹਿੱਸੇ?
ਹਾਂ, ਸੱਤ ਅੱਠ ਕਿੱਲੇ ਜ਼ਮੀਨ ਦੇ ਨੇ ਜੀ।
ਅੱਛਾ, ਉਹਦੇ ਮਨ 'ਚ ਆਇਆ ਵੀ ਮੈਂ ਬਾਹਰ ਜਾਵਾਂ?
ਹੈਂ?
ਉਹਦੇ ਮਨ 'ਚ ਆਇਆ ਮੈਂ ਬਾਹਰ ਜਾਣਾ, ਪੜ੍ਹਾਈ?
ਹਾਂ ਜੀ, ਉਹਦੇ ਮਨ 'ਚ ਹਾਂ ਜੀ ਹਾਂ। ਉਦੋਂ ਮੇਰਾ ਭਰਾ ਜਿਉਂਦਾ ਸੀ, ਉਹਦੀ ਵੀ ਡੈਥ ਹੋ ਗਈ, ਪੰਦਰਾਂ ਸੋਲਾਂ ਸਾਲ ਹੋ ਗਏ ਜੀ।
ਜਿਸ ਟਾਈਮ ਬਾਹਰ ਗਿਆ ਉਸ ਟਾਈਮ ਭਰਾ ਤੁਹਾਡੇ ਥੇ ਇੱਥੇ?
ਹਾਂ, ਉਦੋਂ ਹੈਗੇ ਤੇ ਜੀ। ਉਹ ਸੁਖਦੇਵ ਰਾਮ ਜੀ।
ਕੀ ਨਾਮ ਸੀ ਉਹਨਾਂ ਦਾ? ਸੁਖਦੇਵ ਰਾਮ ਜੀ।
ਹਾਂ ਜੀ ਹਾਂ।
ਉਸ ਟਾਈਮ ਆਪਣੇ ਸੁਖਦੇਵ ਰਾਮ ਜੀ ਕੇ ਹੁੰਦੇ ਹੀ ਗਏ।
ਹਾਂ, ਉਹਨਾਂ ਹਾਂ ਜੀ, ਉਹ ਫਿਰ ਅਟੈਕ ਹੋ ਗਿਆ, ਫਿਰ ਇਹ ਮਿਲਣ ਲੱਗ ਗਿਆ ਇੱਥੇ ਜੇ ਅਟੈਕ ਹੋ ਗਿਆ। ਫਿਰ ਉਹ ਤੋਂ ਬਾਅਦ ਫਿਰ ਮੈਨੂੰ ਪੁੱਛਣ ਲੱਗ ਗਿਆ ਵੀ ਕਿਵੇਂ ਕਰੀਏ ਤਾਇਆ ਜੀ, ਵੀ ਮੈਂ ਬਾਹਰ ਜਾਵਾਂ ਕਿ ਉਰੇ ਰਹਾਂ। ਮੈਂ ਆਖਿਆ ਵੀ ਭਾਈ ਤੂੰ ਬਾਹਰ ਵਗ ਜਾ, ਜੇ ਤੇਰਾ ਜੀਅ ਕਰਿਆ ਰਹਿ ਜੀ ਉੱਥੇ, ਨਹੀਂ ਪੀਆਰ ਹੋ ਕੇ ਇੱਥੇ ਆ ਜੀ।
ਹੂੰ
ਇਹ ਚੱਲ ਉਹਨਾਂ ਦਾ ਕੰਮ ਵਧੀਆ ਸੈੱਟ ਹੋ ਗਿਆ, ਬਹੁਤ ਵਧੀਆ ਜੋਬ 'ਤੇ ਲੱਗੀ ਹੋਈ ਤੀ।
ਹੂੰ ਤੁਸੀਂ ਕਿੰਨੇ ਭਰਾ ਹੋ? ਇੱਕ ਤੁਸੀਂ ਹੋ?
ਅ- ਅਸੀਂ ਅਸੀਂ ਦੋਏ ਭਰਾ ਤੇ ਜੀ।
ਦੋ ਹੀ ਭਰਾ ਹੋ।
ਹਾਂ ਜੀ, ਹਾਂ, ਮੇਰੇ ਤਿੰਨ ਬੇਟੇ ਨੇ ਜੀ, ਉਹ ਇਕੱਲਾ ਸੀ। ਹਾਂ ਜੀ।
ਤੁਸੀਂ ਖੇਤੀਬਾੜੀ ਕਰਦੇ ਹੋ ਫਿਰ?
ਮੈਂ ਖੇਤੀਬਾੜੀ ਕਰਦੇ, ਬੇਟੇ ਸ- ਮੇਰੇ ਮੁਲਾਜ਼ਮ ਨੇ ਤਿੰਨੇ, ਤੇ ਹੁਣ ਮੈਂ ਖੇਤੀ ਛੱਡਤੀ ਤੇ ਉਹਨਾਂ ਦੀ ਵੀ ਠੇਕੇ ਤੇ ਜ਼ਮੀਨ ਮੈਂ ਹੀ ਦਿੰਦਾ।
ਇਹ ਤੁਹਾਨੂੰ ਕਿੰਨੇ ਕਦੋਂ ਸੂਚਨਾ ਮਿਲੀ? ਆ- ਰਾਤ ਮਿਲੀ, ਸਵੇਰੇ?
ਇਹ ਕੱਲ੍ਹ ਸਵੇਰੇ ਮਿਲੀ ਸਾਨੂੰ ਅੱਠ ਕੁ ਵਜੇ।
ਹੂੰ
ਅਸੀਂ ਫਿਰ ਸੋਚਿਆ ਵੀ ਕਿਤੇ ਗਲਤ ਨਾ ਹੋਵੇ ਗੱਲ। ਫਿਰ ਅਸੀਂ ਅੱਠ ਦਸ ਵਜੇ ਤੱਕ ਕਿਸੇ ਨੂੰ ਨਹੀਂ ਦੱਸਿਆ ਜੀ ਵੀ ਕੀ ਗੱਲਬਾਤ ਹੈ।
ਹੂੰ ਹੂੰ
ਫਿਰ ਅਸੀਂ ਦੁਬਾਰਾ ਫੋਨ ਕਰਿਆ, ਉਹ ਕਹਿੰਦੇ ਵੀ ਪਿੱਛੋਂ ਟਰੱਕ ਨੇ ਫੇਟ ਮਾਰੀ ਵੀ ਐਂ ਕਰਕੇ।
ਕੀ ਚੀਜ਼ ਨਾਲ?
ਹੈਂ?
ਟਰੱਕ ਟਰੱਕ ਨਾਲ ਲੱਗੀ।
ਟਰੱਕ ਟਰੱਕ ਹਾਂ, ਟਰੱਕ ਗੱਡੀ ਜਾ ਰਹੀ ਸੀ ਮੂਹਰੇ ਜੀ, ਇਹ ਟਰੱਕ ਪਿੱਛੇ ਆ ਰਿਹਾ ਸੀ, ਟਰੱਕ ਨੇ ਮਾਰੀ ਫੇਟ।
ਹੂੰ
ਇਹ ਫਿਰ ਇਹ ਮੌਕੇ 'ਤੇ ਬਾਪ ਪੁੱਤਾਂ ਦੀ ਦੋਵਾਂ ਦੀ ਡੈਥ ਹੋਈ, ਪਿਛਲੀ ਸੀਟ 'ਤੇ ਬੈਠੇ ਤੇ ਤੇ ਇਹ ਬਹੂ ਤੇ ਇੱਕ ਮੁੰਡਾ ਹੋਰ ਤੀ, ਉਹ ਗੱਡੀ ਚਲਾ ਰਿਹਾ ਸੀ ਤੇ ਬਹੂ ਸਾਈਡ 'ਤੇ ਬੈਠੀ ਤੀ।
ਸੱਟਾਂ ਲੱਗੀ ਉਹਨਾਂ ਦੇ ਵੀ?
ਉਹਨਾਂ ਦੇ ਸੱਟਾਂ ਕਾਫੀ ਨੇ ਜੀ।
ਉਹ ਵੀ ਹਸਪਤਾਲ 'ਚ ਦਾਖਲ ਨੇ?
ਹਾਂ, ਹਸਪਤਾਲ ਨੇ। ਹਾਂ, ਟਾਂਕੇ ਟੂੰਕੇ ਬਹੁਤ ਲੱਗੇ ਸਿਰ 'ਚ ਬਹੂ ਦੇ।
ਕਿਵੇਂ ਸੰਸਕਾਰ ਵਾਸਤੇ ਤੁਸੀਂ ਕੀ ਸਰਕਾਰ ਨੂੰ ਉੱਥੇ ਕਰ ਲਿਆਓਗੇ, ਫਿਰ ਉਹਨਾਂ ਦੀ ਬੋਲੀ ਹੈਗੀ ਉੱਥੇ?
ਨਹੀਂ, ਉਹ ਉੱਥੇ ਉਹਦੇ ਸਹੁਰੇ ਬਾਗੇ, ਸਾਡਾ ਤਾਂ ਪਾਸਪੋਰਟ ਬਣਾਇਆ ਸੀ ਬੱਚੇ ਮੁਲਾਜ਼ਮ ਤੇ, ਉਹਨਾਂ ਦੇ ਪਾਸਪੋਰਟ ਬਣੇ ਹੋਏ ਤੇ ਉਹਦੇ ਗੁੱਡੀ ਦੇ ਸਹੁਰਿਆਂ ਦੇ ਬਣੇ ਹੋਏ ਤੇ ਤੇ ਉਹਨਾਂ ਦੇ ਬਣੇ ਹੋਏ ਤੇ ਉਹ ਫਿਰ ਉੱਧਰ ਹੀ ਚਲੇ ਗਏ ਵੀ ਉੱਥੇ ਹੀ ਸੰਸਕਾਰ ਕਰਾਂਗੇ।
ਹੂੰ ਨਾਮ ਕੀ ਹੈ ਤੁਹਾਡਾ ਇਹ ਜਿਹੜੇ ਬੱਚੇ ਹੈ ਤੁਹਾਡੇ ਕੀ ਲੱਗਦਾ ਜਿਹੜਾ ਪ੍ਰਦੀਪ ਹੈ?
ਪਰਮਜੀਤ ਪਰਮਜੀਤ ਸਾਡੇ ਦੇਵਰ ਦੇ ਬੇਟੇ ਨੇ।
ਤੇ ਨੂੰਹ ਵੀ ਗਈ ਸੀ ਉੱਥੇ ਹੀ ਹੈ?
ਨੂੰਹ ਵੀ ਗਈ ਹੈ ਜੀ।
ਤੇ ਜਿਹੜਾ ਪੋਤਰਾ ਲੱਗਿਆ ਤੁਹਾਡਾ ਤਾਂ ਨਾ?
ਹਾਂਜੀ ਹਾਂ।
ਕਿੰਨੇ ਟਾਈਮ ਤੋਂ ਉੱਥੇ ਕਨੇਡਾ ਰਹਿ ਰਹੇ ਹੈ?
ਉੱਥੇ ਤਾਂ ਪੰਦਰਾਂ ਸਾਲ ਤੇ ਰਹਿੰਦੇ ਨੇ ਜੀ, ਅੱਠ ਸਾਲ ਵਿਆਹ ਨੂੰ ਹੋ ਗਏ।
ਤੁਹਾਡੇ ਨਾਲ ਕੋਈ ਗੱਲ ਦੋ ਚਾਰ ਦਿਨ ਪਹਿਲਾਂ ਹੋਈ ਕੋਈ?
ਦੋ ਚਾਰ ਦਿਨ ਪਹਿਲਾਂ ਐਨਵਰਸਰੀ ਤੀ ਉਹਦੀ, ਉਹ ਫੋਟੋਆਂ ਤੇ ਮੈਸੇਜ ਵਗੈਰਾ ਉਹ ਸਾਰੇ ਪਾਉਂਦੇ ਰਹੇ ਨੇ, ਫੋਟੋਆਂ ਪਾਈਆਂ ਨੇ।
ਅੱਛਾ, ਪਰ ਪ੍ਰਦੀਪ ਦੀ ਐਨੀਵਰਸਰੀ ਦੀ?
ਹਾਂਜੀ, ਸਭ ਉਨੱਤੀ ਤਰੀਕ ਦੀ ਐਨਵਰਸਰੀ ਸੀ।
ਅੱਛਾ, ਫੋਟੋ ਪਾਈਆਂ ਸੀ। ਹੂੰ ਕੋਈ ਖਾਸ ਗੱਲ ਤੁਹਾਡੇ ਨਾਲ ਗੱਲ ਕਰਦਾ ਹੋਵੇ ਕੋਈ?
ਬਹੁਤ ਵਧੀਆ। ਗੱਲ ਹੁਣ ਨਹੀਂ ਜੀ ਹੋਈ, ਜਾਣੀ ਉਹਦੀ ਮੰਮੀ ਦੀ ਗੱਲ ਹੋਈ ਆ ਪਰਸੋਂ, ਇੱਕ ਦੋ ਦਿਨ ਪਹਿਲਾਂ।
ਹੂੰ
ਤੇ ਉਹ ਕਹਿੰਦੀ ਵੀ, ਮੈਂ ਕਿਹਾ ਤੂੰ ਕਹਿੰਦੀ ਵੀ ਆਉਣ ਨੂੰ, ਕਹਿੰਦੀ ਮੈਂ ਆਉਂਗੀ, ਨੀਟੂ ਹੋਰੀ ਘੁੰਮਣ ਗਏ ਨੇ ਅਮਰੀਕਾ, ਵੀ ਉਦੋਂ ਬਾਅਦ ਮੈਂ ਆਉਂਗੀ, ਵੀ ਟਿਕਟ ਕਰਾਉਣਗੇ ਮੇਰੀ।
ਹੂੰ ਜੀ।
ਉਦੋਂ ਬਾਅਦ ਤਾਂ ਕੰਮ ਹੋ ਗਿਆ ਜੀ, ਹੁਣ ਕਿਹਨੇ ਆਉਣਾ ਕਿਹਨੇ ਆਉਣਾ।
ਤੇ ਤੁਹਾਡੇ ਮਤਲਬ ਜਿਹੜੀ ਦੁਰਾਣੀ ਉਹ ਵੀ ਉੱਥੇ ਰਹਿੰਦੀ ਹੈ?
ਹਾਂਜੀ।
ਤੇ ਇਹਦੇ ਬੱਚੇ ਪ੍ਰਦੀਪ ਦੇ ਕਿੰਨੇ?
ਬੱਚੇ ਦੋਨੋਂ, ਇਹਦਾ ਇੱਕ ਬੇਟਾ ਸੀ ਜੀ, ਉਹ ਪੂਰਾ ਹੋ ਗਿਆ। ਤੇ ਹਾਂ ਸੀ।
ਬੱਚੇ ਦਾ ਨਾਮ ਕੀ ਹੈ ਇਹਦੇ ਪੋਤੇ ਦਾ? ਇਆਂਸ ਹੈ।
ਹਾਂਜੀ
ਇਸਕਾ ਪ੍ਰਦੀਪ ਹੈ। ਨੂੰਹ ਠੀਕ ਹੈ?
ਹਾਂਜੀ। ਨੂੰ ਠੀਕ ਆ ਜੀ, ਹਸਪੀਟਲ ਚ ਐਡਮਿਟ ਆ ਆਂਸਲ।
ਉਹਦਾ ਕੀ ਨਾਮ ਹੈ? ਤੇ ਕਾਰ 'ਚ ਆ ਰਹੇ ਸੀ ਕਿਸੇ ਹੋਰ?
ਨਾ, ਕਾਰ ਸੀ।
ਆਪ ਚਲਾ ਰਹੇ ਸੀ ਗੱਡੀ?
ਗੱਡੀ।
ਪਤਾ ਲੱਗਿਆ ਹੋਵੇ।
ਦੋ ਦੋ ਜਣੇ ਸੀ ਜੀ, ਵੀ ਬਦਲ ਬਦਲ ਕੇ ਚਲਾ ਰਹੇ ਸੀ।
ਅੱਛਾ।
ਪੰਜ ਪੰਜ ਘੰਟੇ ਉਹਨੇ ਚਲਾਈ, ਉਦੋਂ ਬਾਅਦ ਉਹ ਦੂਸਰਾ ਬੇਟ ਮੁੰਡਾ ਬੈਠ ਗਿਆ, ਇੱਕ ਘੰਟਾ ਚਲਾ ਕੇ ਪਿੱਛੇ ਬੈਠ ਗਿਆ ਜੀ।
ਇਹ ਕਹੀਂ ਘੁੰਮ ਇਹ ਅਮਰੀਕਾ ਗਏ ਸੀ ਘੁੰਮਣ?
ਹਾਂਜੀ।
ਉੱਥੇ ਵੀ ਕੋਈ ਰਿਸ਼ਤੇਦਾਰ ਰਹਿੰਦਾ ਸੀ?
ਉੱਥੇ ਵੀ ਰਹਿੰਦੇ ਨੇ ਜੀ।
ਉੱਥੇ ਵਾਪਸੀ ਮੈਂ ਆ ਗਿਆ ਇੱਥੇ?
ਵਾਪਸੀ ਆ ਗਏ ਜੀ, ਬਰੈਂਪਟਨ ਚ ਆ ਕੇ ਰਿਸ਼ਤੇਦਾਰੀਆਂ ਤੋਂ ਉਹਨਾਂ ਨੂੰ ਮਿਲ ਕੇ ਗਏ ਨੇ ਸਾਰੇ।
ਹੂੰ
ਬਸ ਉੱਥੋਂ ਚੱਲੇ ਨੇ, ਚੱਲ ਕੇ ਤਾਂ ਫਿਰ ਆ ਭਾਣਾ ਹੀ ਵਰਤ ਗਏ,
ਕੋਈ ਤੁਹਾਡੇ ਨਾਲ ਕੋਈ ਖਾਸ ਗੱਲ ਕੀਤੀ ਹੋਵੇ ਕਦੀ ਤੁਹਾਡੇ ਨਾਲ ਆਪਣੇ ਦਿਲ ਦੀ?
ਜਿਹੜਾ ਸਹਿਣ ਜੋਗਰੇ ਵੀ ਨਹੀਂ ਸੀ। ਦਿਲ ਦੀ ਤਾਂ ਇਹੀ ਕਹਿੰਦੇ ਨੇ ਜੀ ਵੀ ਅਸੀਂ ਉਰੇ ਬਹੁਤ ਸੌਖੇ ਹਾਂ, ਹੁਣ ਅਸੀਂ ਵਧੀਆ, ਵੀ ਅਸੀਂ ਆਵਾਂਗੇ। ਆਉਂਦੇ ਸੀ ਜੀ, ਦੋ ਸਾਲ ਪਹਿਲਾਂ ਆ ਕੇ ਗਏ ਨੇ, ਵਧੀਆ ਸਾਰੇ ਰਿਸ਼ਤੇਦਾਰੀਆਂ ਅਸੀਂ ਮਿਲ ਕੇ ਗਏ ਨੇ।
ਇਹ ਇੱਥੇ ਖੇਤੀਬਾੜੀ ਕਰਦੇ ਸੀ?
ਨਹੀਂ, ਉਹਦੇ ਪਾਪਾ ਦੀ ਤਾਂ ਡੈਥ ਹੋਈ ਹੋਈ ਆ ਤੇ ਮੰਮੀ ਨੂੰ ਹੁਣ ਫਿਰ ਉਹ ਨਾਲ ਲੈ ਗਏ ਸੀ ਵੀ ਇਕੱਲੀ ਹੋਵੇ,
ਹੂੰ
ਤਾਂ ਕਰਕੇ ਬਸ ਹੁਣ।
ਕਿੰਨਾ ਪੜ੍ਹ ਕੇ ਗਿਆ ਤਾਂ ਇੱਥੋਂ?
ਇੱਥੋਂ ਪਲੱਸ ਟੂ ਕੀਤੀ ਸੀ ਜੀ।
ਅੱਛਾ,
ਹਾਂਜੀ।
ਤੇ ਵਿਆਹ ਕਿੱਥੇ ਸੀ ਇਹ?
ਵਿਆਹ ਦਿੱਲੀ ਸੀ ਜੀ।
ਦਿੱਲੀ ਹੋਇਆ ਸੀ, ਦਿੱਲੀ ਦੀ ਕੁੜੀ ਹੈ।
ਹਾਂਜੀ, ਦਿੱਲੀ ਦੀ ਕੁੜੀ ਆ, ਉਹਦੇ ਪਾਪਾ ਵੀ ਹੈਗੇ ਨੇ ਕਿ ਮਤਲਬ ਵਕੀਲ ਨੇਗੇ ਵਧੀਆ ਉੱਥੇ।
ਹੂੰ ਉੱਥੇ ਰਹਿੰਦੇ ਨੇ।
ਹਾਂਜੀ।
ਅੱਛਾ, ਆਉਣ ਵਾਸਤੇ ਕਹਿੰਦੇ ਵੀ ਆਵਾਂਗਾ।
ਆ ਹਾਂਜੀ, ਉਹਦੀ ਸਾਲੀ ਦਾ ਵਿਆਹ ਹੋਣਾ ਸੀ ਵੀ ਉਹਦੀ ਅੰਗੇਜਮੈਂਟ ਕਰਨੀ ਸੀ ਉੱਥੇ, ਉਹ ਮੁੰਡਾ ਜਿਹੜਾ ਦੂਸਰਾ ਸੀ ਨਾਲ, ਕਹਿੰਦੇ ਤੇ ਵੀ ਇਹਦੀ ਜਦੋਂ ਵਿਆਹ ਦੀ ਕੋਈ ਤਰੀਕ ਪੱਕੀ ਹੋ ਗਈ ਤਾਂ ਫਿਰ ਆਵਾਂਗੇ।
ਹੂੰ ਕੋਈ ਕਦੀ ਆਪਣੇ ਦਿਲ ਦੀ ਗੱਲ ਦੱਸੀ ਹੋਵੇ ਤੁਹਾਨੂੰ ਖਾਸ ਤੁਹਾਡੇ ਭਤੀਜੇ ਨੇ?
ਦਿਲ ਦੀ ਤਾਂ ਇਹਨਾਂ ਦੇ ਆਪਣੇ ਤਾਇਆ ਜੀ ਨਾਲ ਕਰਦੇ ਸੀ ਗੱਲ।
ਅੱਛਾ, ਭਰਾ ਨਾਲ ਕਰਦੇ ਸੀ।
ਹਾਂਜੀ, ਆਪਣੇ ਹੋਰ ਭਰਾਵਾਂ ਨਾਲ, ਬੇਟੇ ਨੇ ਮੇਰੇ ਵੀ ਤਿੰਨ, ਉਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ।
ਹੂੰ ਇਹ ਪ੍ਰਦੀਪ ਫਿਰ ਕਿੰਨੇ ਭਰਾ ਹੈ? ਇਕੱਲਾ ਹੀ ਸੀ? ਅੱਛਾ, ਇਕੱਲਾ ਭਰਾ ਹੈ।
ਇਕੱਲਾ ਸੀ ਜੀ। ਹਾਂਜੀ।
ਇੱਕ ਭੈਣ ਆ, ਉਹ ਵੀ ਉੱਥੇ ਹੀ ਰਹਿੰਦੀ ਹੈ, ਕਨੇਡਾ ਹੀ ਰਹਿੰਦੀ ਹੈ ਜੀ।
ਭੈਣ ਵੀ ਹੈ? ਅੱਛਾ, ਉਹ ਵੀ ਕੈਨੇਡਾ ਹੀ ਰਹਿੰਦੀ ਹੈ। ਉਹਦਾ ਕੀ ਨਾਮ ਭੈਣ ਦਾ?
ਮੀਸ਼ਾ ਜੀ।
ਨਾ ਤੁਹਾਡੇ ਨਾਲ ਹੀ ਪੜ੍ਹਦਾ ਸੀ?
ਹਾਂਜੀ, ਉਹ ਮੇਰੇ ਨਾਲ ਹੀ ਪੜ੍ਹੇ ਜੀ ਪਹਿਲਾਂ। ਹਾਂਜੀ, ਟੈਂਥ ਤੱਕ ਅਸੀਂ ਇਕੱਠੇ ਪੜ੍ਹੇ ਜੀ।
ਕਿੰਨਾ ਕਿੱਥੇ ਪੜ੍ਹਦੇ ਸੀ?
ਅਸੀਂ ਪਿੰਡੇ ਪੜ੍ਹਦੇ, ਫਤਿਹਗੜ੍ਹ ਛੰਨਾ ਪਿੰਡ ਅ, ਇੱਥੇ।
ਪਿੰਡ ਹੀ ਪੜ੍ਹੇ। ਕਿਸ ਤਰ੍ਹਾਂ ਦਾ ਸੁਭਾਅ ਥਾ ਪ੍ਰਦੀਪ ਦਾ?
ਪ੍ਰਦੀਪ ਸਰ ਅ, ਬਚਪਨ ਤੋਂ ਇਕੱਠੇ ਖੇਡੇ ਹਾਂ ਅਸੀਂ।
ਹੂੰ
ਸੁਭਾਅ ਦਾ ਬੜਾ ਮਤਲਬ ਸ਼ਾਂਤ ਮੁੰਡਾ, ਰਿਸਪੈਕਟਫੁਲ, ਬੜਾ ਕੇਅਰਿੰਗ ਤੇ ਫੈਮਿਲੀ ਓਰੀਐਂਟਡ ਬੰਦਾ ਸੀ। ਤੇ
ਕਿਆ ਸੁਪਨਾ ਲੈ ਕੇ ਗਿਆ? ਤੁਹਾਡੇ ਨਾਲ ਗੱਲ ਤੁਹਾਡੇ ਤੋਂ ਹਾਣ ਦਾ ਸੀ, ਗੱਲ ਕਰਦਾ ਹੋਣਾ ਵੀ ਮੈਂ ਕੈਨੇਡਾ ਜਾਣਾ ਹੈ।
ਹੂੰ ਸਰ, ਉਸ ਟਾਈਮ ਜਦੋਂ ਗਿਆ ਦੋ ਹਜ਼ਾਰ ਦਸ ਚ, ਮੈਂ ਇੰਡੀਅਨ ਨੇਵੀ ਚ ਭਰਤੀ ਹੋਇਆ, ਉਸ ਟਾਈਮ ਉਹਦਾ ਬਾਹਰ ਦਾ ਪਲਾਨ ਚੱਲਦਾ ਸੀ ਤੇ ਬਾਹਰ ਦਾ ਪਲਾਨ ਉਸ ਟਾਈਮ ਟ੍ਰੈਂਡ ਹੀ ਚੱਲਦਾ ਸੀ ਆਪਣੇ ਵੀ ਆਪਾਂ ਸਾਰੇ ਜਾਣੇ ਵੀ ਬਾਹਰ ਹੀ ਜਾਵਾਂਗੇ, ਹਨਾ।
ਹੂੰ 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 ਹੂੰ
ਤੇ ਉਸ ਟ੍ਰੈਂਡ ਦੇ ਦੌਰਾਨ ਹੀ ਉਹ ਬਾਹਰ ਗਿਆ। ਸੁਪਨਾ ਤਾਂ ਉਹਦਾ ਉਹੀ ਸੀ ਵੀ ਜਿਹੜਾ ਸਾਰਾ ਵੀ ਆਪਾਂ ਸੈੱਟ ਹੋ ਕੇ ਆਪਾਂ ਆਪਣਾ ਪਰਿਵਾਰ ਸਭ ਖੁਸ਼ਹਾਲ ਹੋਵੇ, ਇਹ ਸਾਰਾ ਸੁਪਨਾ ਲੈ ਕੇ ਉਹ ਗਿਆ ਸੀ।
ਖੁਸ਼ਹਾਲ ਹੋਵੇ, ਹੂੰ ਫਿਰ ਮੈਰਿਜ ਕਿੰਨੇ ਸਾਲ ਉੱਥੇ, ਕਿਸ ਤਰ੍ਹਾਂ ਦਿੱਲੀ ਵੀ ਆਇਆ ਉਹ?
ਮੈਰਿਜ ਉਹਦੀ ਅਹ, ਮੇਰੇ ਭਾਬੀ ਜੀ ਅੰਸ਼ੁਲਾ, ਦੋ ਹਜ਼ਾਰ ਅਠਾਰਾਂ ਚ ਉਹਨਾਂ ਦਾ ਵਿਆਹ ਹੋਇਆ ਜੀ ਤੇ ਅਹ, ਕੈਨੇਡਾ ਸੀ, ਦੋਨੇ ਇਕੱਠੇ ਪੜ੍ਹਦੇ ਸੀ।
ਹੂੰ ਹੂੰ ਜੀ।
ਹਾਂਜੀ, ਦਿੱਲੀ ਦੇ ਨੇ ਉਹ ਤੇ ਉਹਨਾਂ ਦਾ ਇੱਥੇ ਵਿਆਹ ਹੋਇਆ ਸੀ ਦੋ ਹਜ਼ਾਰ ਅਠਾਰਾਂ ਚ।
ਦਿੱਲੀ ਦੇ। ਇੱਥੇ ਆਏ ਪਿੰਡ ਉਸਕੇ ਵਿਆਹ ਕੇ ਬਾਅਦ?
ਵਿਆਹ ਤੋਂ ਬਾਅਦ ਜਦੋਂ ਵੀ ਰੈਗੂਲਰਲੀ ਆਉਂਦੇ ਰਹਿੰਦੇ ਨੇ ਉਹ, ਤਾਂ ਇੱਥੇ ਜ਼ਰੂਰ ਆਉਂਦੇ ਨੇ, ਇੱਕ ਦੋ ਦਿਨ ਲਾ ਕੇ ਜਾਂਦੇ ਨੇ ਤੇ ਕੁਝ ਟਾਈਮ ਉਹ ਦਿੱਲੀ ਰਹਿੰਦੇ ਨੇ, ਕੁਝ ਟਾਈਮ ਇੱਥੇ ਰਹਿੰਦੇ ਨੇ।
ਹੂੰ ਹੂੰ ਜਿਹੜਾ ਬੇਟਾ ਹਯਾਨ, ਉਹ ਤੁਹਾਡਾ ਭਤੀਜਾ ਹੈ, ਹਯਾਂਸ ਹੈ, ਇਹ ਕਿੰਨੇ ਸਾਲ ਦਾ ਹੈ?
ਇਹ ਹਾਂ, ਇਆਂਸ਼ ਇਆਂਸ਼ ਸੀਗਾ ਜੀ ਸੱਤ ਸਾਲ ਦਾ।
ਸੱਤ ਸਾਲ ਦਾ।
ਹਾਂਜੀ, ਸੱਤ ਸਾਲ।
ਇਹ ਹੁਣ ਕਿੱਥੇ ਗਏ ਸੀ ਜਿਹੜਾ ਵਾਪਸੀ ਮਾ ਹਾਦਸਾ ਆਇਆ ਹੋਇਆ ਹੈ ਇਸ ਤਰ੍ਹਾਂ?
ਹਾਂਜੀ, ਇਹ ਗਏ ਸੀਗੇ ਅਮਰੀਕਾ ਘੁੰਮਣ, ਆਪਣੀ ਐਨੀਵਰਸਰੀ ਸੈਲੀਬ੍ਰੇਟ ਸੈਲੀਬ੍ਰੇਟ ਕਰਨ।
ਹੂੰ ਅੱਛਾ, ਮੇਰੇ ਨੂੰ ਮਨਾਉਣ ਗਏ ਤੇ ਉੱਥੇ।
ਹਾਂਜੀ ਹਾਂਜੀ ਤੇ ਆਉਂਦੇ ਹੋਏ ਉਹਨਾਂ ਨਾਲ ਆਪਣੇ ਫੈਮਿਲੀ ਮੈਂਬਰਸ ਨੇ ਕੁਝ, ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਤੇ ਆਪਣਾ ਵਾਪਸ ਆਪਣੇ ਘਰੇ ਜਾ ਰਹੇ ਸੀ ਤੇ ਗੱਡੀ 'ਚ ਇਹ ਐਕਸੀਡੈਂਟ ਹੋਇਆ ਉਹਨਾਂ ਦਾ।
ਕਿਸ ਤਰ੍ਹਾਂ ਇਨਫੋਰਮੇਸ਼ਨ ਆਈ ਤੁਹਾਡੇ ਕੋਲ? ਕੋਈ ਕਿਸ ਤਰ੍ਹਾਂ ਮੰਨ ਲਓ ਕੋਈ police ਨਾਲ ਸੰਪਰਕ ਹੋਇਆ?
ਇਨਫੋਰਮੇਸ਼ਨ ਸਰ, ਹਾਂਜੀ, ਉਹ ਨਹੀਂ police ਨਹੀਂ, ਆਪਣੇ ਜਿਹੜੇ ਰਿਲੇਟਿਵ ਰਿਲੇਟਿਵਸ ਨੇ ਉਹਨਾਂ ਨੇ ਇਨਫੋਰਮ ਕਰਿਆ ਸਾਨੂੰ ਸਵੇਰੇ ਅਰਾਊਂਡ ਛੇ ਤੀਹ ਸੱਤ ਤੇ ਕਨਫਰਮ ਕਰਦੇ ਹੋਏ ਸਾਨੂੰ ਦਸ ਗਿਆਰਾਂ ਵੱਜ ਗਏ ਵੀ ਐਕਚੁਅਲ 'ਚ ਕੀ ਸਿਚੁਏਸ਼ਨ ਕੀ ਹੈ ਉੱਥੇ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ
ਹੁਣ ਜ਼ਖਮੀ ਕੌਣ ਕੌਣ ਉਸ ਹਾਦਸੇ ਦੇ ਵਿੱਚ?
ਜ਼ਖਮੀ ਇੱਕ ਤਾਂ ਜੋ ਅਹ, ਭਾਬੀ ਨੇ ਉਹ ਜ਼ਖਮੀ ਨੇ ਤੇ ਨਾਲ ਉਹਨਾਂ ਦੇ ਇੱਕ ਹੋਰ ਮੁੰਡਾ ਸੀ, ਉਹਨਾਂ ਨੂੰ ਜਾਣਦੇ ਨਹੀਂ ਸੀ ਉਹ, ਮਤਲਬ ਉਹ ਚਲਾ ਰਹੇ ਸੀ ਗੱਡੀ, ਇਹ ਸੁਣਨ ਚ ਆਇਆ।
ਇਸ ਉੱਥੇ ਹੂੰ ਹੂੰ ਕੋਈ ਗੱਲ ਕਰਦਾ ਹੋਵੇ ਤੁਹਾਡੇ ਨਾਲ, ਆਖਰੀ ਵਾਰ ਕਦੋਂ ਗੱਲ ਹੋਈ ਹੈ ਤੁਹਾਡੀ ਪ੍ਰਦੀਪ ਨਾਲ? ਕੋਈ ਪੰਜ ਸੱਤ ਦਿਨ, ਚਾਰ ਦਿਨ ਪਹਿਲਾਂ ਜਾਂ ਐਨੀਵਰਸਰੀ ਮਨਾਉਣ ਗਿਆ ਜਦ?
ਅਹ ਪ੍ਰਦੀਪ ਨਾਲ ਨਹੀਂ, ਉਹ ਤੋਂ ਪਹਿਲਾਂ ਤਾਂ ਨਹੀਂ, ਫੈਮਿਲੀ ਨਾਲ ਜ਼ਰੂਰ ਗੱਲ ਹੁੰਦੀ ਹੈ, ਮੇਰੇ ਨਾਲ ਥੋੜ੍ਹੀ ਘੱਟ ਹੋਈ ਹੈ।
ਹੂੰ
ਅਹ ਪਰ WhatsApp ਤੇ ਸਾਡਾ ਇੱਕ ਗਰੁੱਪ ਆ, ਸਕੂਲ ਦਾ ਗਰੁੱਪ ਹੈ, ਉਹਦੇ ਵਿੱਚ ਰੈਗੂਲਰਲੀ ਥੋੜ੍ਹੀ ਗੱਲਬਾਤ ਹੁੰਦੀ ਰਹਿੰਦੀ ਸੀ ਤੇ ਵਧੀਆ ਮੈਂ ਸੀ।
ਹੂੰ ਹੂੰ ਪਿੰਡ ਬਾਰੇ ਪਿੰਡ ਬਾਰੇ ਕੀ ਸੋਚਦਾ ਸੀ ਜਦੋਂ ਆਉਂਦਾ ਸੀ ਜਾਂ ਉੱਥੇ ਗਏ?
ਪਿੰਡ ਨਾਲ ਉਹਦੀ ਸਾਰਿਆਂ ਨਾਲ ਵਧੀਆ ਸੀ। ਹਾਂ, ਸਾਰਿਆਂ ਨਾਲ ਵਧੀਆ ਕਰਦਾ ਸੀ ਜਦੋਂ ਵੀ ਆਉਂਦਾ ਸੀ ਤੇ ਜਿਹਦੇ ਨਾਲ ਵੀ ਮਿਲਦਾ ਸੀ, ਮਤਲਬ ਉਹਦਾ ਨੇਚਰ ਇਦਾਂ ਦਾ ਸੀ ਵੀ ਸਾਰਿਆਂ ਨਾਲ ਪਿਆਰ ਨਾਲ ਡੀਲ ਕਰਦਾ ਸੀ ਤੇ ਮਤਲਬ ਬੜਾ ਕੇਅਰਿੰਗ ਬੰਦਾ ਸੀ। ਮਤਲਬ ਬੜਾ ਲਾਸ ਹੈ ਸਾਡੇ ਲਈ।